ਡਰੋਨਸ ਦੇ ਜ਼ਰੀਏ ਹੋ ਰਹੀਆਂ ਇਹਨਾਂ ਰੇਡਸ ਅਤੇ ਛਾਪੇਮਾਰੀਆਂ ਅਤੇ ਚੱਲ ਰਹੇ ਬੁਲਡੋਜ਼ਰਾਂ ਦੀ ਵੀਡੀਓਗ੍ਰਾਫੀ ਕਰਵਾ ਕੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਬੰਧਨ ਵੱਲੋਂ ਹਰ ਉਹ ਕੋਸ਼ਿਸ਼ ਕੀਤੀ ਗਈ ਕਿ ਮੀਡੀਆ ਕਵਰੇਜ ਦੇ ਵਿੱਚ ਕੋਈ ਕਮੀ ਨਾ ਰਹਿ ਜਾਏ। ਇਨਫੈਕਟ ਸਭ ਤੋਂ ਪਹਿਲੀ ਜਿਹੜੀ ਛਾਪੇਮਾਰੀ ਦੀ ਵੀਡੀਓ ਮੇਰੇ ਕੋਲ ਆਈ ਸੀ, ਉਹ ਸੀ ਪਟਿਆਲਾ ਜ਼ਿਲ੍ਹੇ ਦੀ, ਜਿੱਥੇ ਉੱਥੋਂ ਦੇ ਡੀਆਈਜੀ ਮਨਵੀਰ ਸਿੰਘ ਸਿੱਧੂ ਐਸਐਸਪੀ ਨਾਨਕ ਸਿੰਘ ਦੇ ਨਾਲ ਪਹੁੰਚਦੇ ਨੇ। ਉੱਥੋਂ ਦੀ ਇੱਕ ਲੋਕੈਲਿਟੀ, ਜਿੱਥੋਂ ਦੀ ਇੱਕ ਨਸ਼ੇ ਦੀ ਤਸਕਰੀ ਕਰਨ ਵਾਲੀ ਮਹਿਲਾ ਦੀ ਇੱਕ ਵੀਡੀਓ ਕੁਝ ਦਿਨ ਪਹਿਲਾਂ ਵਾਇਰਲ ਹੋਈ ਸੀ, ਉਸ ਦੇ ਘਰ ਉੱਤੇ ਛਾਪਾ ਮਾਰਿਆ ਜਾਂਦਾ, ਦਬਿਸ਼ ਕੀਤੀ ਜਾਂਦੀ ਹੈ। ਜਦੋਂ ਸੰਬੰਧਿਤ ਡੀਆਈਜੀ ਸਾਹਿਬ ਤੋਂ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਘਰ ਕਿਸ ਦਾ ਹੈ, ਤਾਂ ਇੱਧਰ ਉੱਧਰ ਵੇਖਣ ਤੋਂ ਬਾਅਦ ਡੀਆਈਜੀ ਸਾਹਿਬ ਨੂੰ ਕਿਸੇ ਨੇ ਕੰਨ ਵਿੱਚ ਆਵਾਜ਼ ਦਿੱਤੀ ਕਿ ਇਹ ਘਰ ਇੱਕ ਡਰੱਗ ਸਮਗਲਰ ਇੰਦਰਾ ਦਾ ਹੈ। ਸੋ ਡੀਆਈਜੀ ਸਾਹਿਬ ਕਹਿੰਦੇ ਘਰ ਇੰਦਰਾ ਦਾ ਹੈ ਤੇ ਇੰਦਰਾ ਕਿੱਥੇ ਹੈ? ਇੰਦਰਾ ਛਾਪੇ ਤੋਂ, ਕੰਬਿੰਗ ਐਂਡ ਸਰਚ ਆਪਰੇਸ਼ਨ ਤੋਂ ਪਹਿਲਾਂ ਹੀ ਨਿਕਲ ਚੁੱਕੀ ਸੀ, ਫਰਾਰ ਹੋ ਚੁੱਕੀ ਸੀ। ਯਾਨੀ ਕਿ ਇੱਕ ਡੀਆਈਜੀ ਲੈਵਲ ਦਾ ਆਫੀਸਰ ਪੂਰਾ ਲਾਮ ਲਸ਼ਕਰ ਨਾਲ ਲੈ ਕੇ ਇੱਕ ਨਸ਼ੇ ਦੀ ਤਸਕਰ ਦੇ ਘਰੇ ਛਾਪਾ ਮਾਰਨ ਜਾ ਰਿਹਾ ਹੈ, ਜਿਸ ਤੋਂ ਪਹਿਲਾਂ ਹੀ ਨਸ਼ੇ ਦੀ ਤਸਕਰ ਨੂੰ ਜਾਣਕਾਰੀ ਮਿਲ ਗਈ, ਉਹ ਤੋਂ ਫਰਾਰ ਹੋ ਗਈ ਤੇ ਡੀਆਈਜੀ ਸਾਹਿਬ ਆਪਣੀਆਂ ਤਸਵੀਰਾਂ ਖਿਚਵਾ ਕੇ ਆਪਣੇ ਕੰਮ ਨੂੰ ਤੁਰ ਪਏ। ਹੁਣ ਸਾਥੀਓ, ਜੇ ਇਸ ਤਰੀਕੇ ਦੀ ਹੀ ਨਸ਼ਿਆਂ ਵਿਰੁੱਧ ਮੁਹਿੰਮ ਦੀ ਆਪਾਂ ਗੱਲ ਕਰ ਰਹੇ, ਜਿਸ ਨੂੰ ਆਪਾਂ ਯੁੱਧ ਦਾ ਨਾਂ ਦਿੱਤਾ ਹੈ, ਤਾਂ ਫਿਰ ਨਤੀਜੇ ਕੀ ਸਾਹਮਣੇ ਆਣਗੇ?